ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ। ਅੱਛਾ।
ਸਾਡਾ ਮੰਜਾ ਦਰ ਵਿੱਚ ਵੇ, ਕੀ ਲੋੜ ਘਰ ਵਿੱਚ ਵੇ।
ਆ ਗਿਆ?
ਉਹ ਨਹੀਂ ਪੂਰੀ ਕੀਤੀ।
ਆ ਗਿਆ?
ਘਰ ਵਿੱਚ ਵੇ,
ਕੀ ਲੋੜ ਆ ਗਿਆ?
ਘਰ ਵਿੱਚ ਵੇ, ਕੀ ਲੋੜ ਘਰ ਵਿੱਚ ਵੇ, ਘਰ ਵਿੱਚ ਵੇ,
ਆ ਗਿਆ? ਕੀ ਲੋੜ ਆ ਗਿਆ? ਕੀ ਲੋੜ ਆ ਗਿਆ?
ਘਰ ਵਿੱਚ ਵੇ। ਉਹ ਨਹੀਂ ਪੂਰੀ ਕੀਤੀ।
ਚੱਲ ਮੈਂ ਕਿਹਾ ਹੁਣ ਹੋਰ ਪਾ ਦਿੰਦੇ।
ਬੱਲੇ ਬੱਲੇ ਬਈ ਟਾਹਲੀ ਉੱਤੇ ਕਾਟੋ ਬੋਲਦੀ।
ਬੱਲੇ ਬੋਲੇ ਬਈ ਟਾਹਲੀ ਉੱਤੇ ਕਾਟੋ ਬੋਲਦੀ।
ਬੱਲੇ ਬੱਲੇ ਬਈ ਟਾਹਲੀ ਉੱਤੇ ਕਾਟੋ ਬੋਲਦੀ।
ਬੱਲੇ ਬੱਲੇ ਬਈ ਟਾਹਲੀ ਉੱਤੇ ਕਾਟੋ ਬੋਲਦੀ।
ਥੱਲੇ ਬੋਲਦੇ ਬੱਕਰੀਆਂ ਵਾਲੇ ਨੀ, ਟਾਹਲੀ ਉੱਤੇ ਕਾਟੋ ਬੋਲਦੀ। ਮੈਂ ਹੌਲੀ ਕਹਿਣਾ ਸੀ, ਫਿੱਟੇ ਮੂੰਹ ਤੁਹਾਡਾ ਨਾ ਬੋਲਣ ਵਾਲੀ।
ਬਈ ਟਾਹਲੀ ਉੱਤੇ
ਤੇ ਕਾਟੋ ਬੋਲਦੀ।
ਬੱਲੇ ਬੱਲੇ ਬਈ ਟਾਹਲੀ ਉੱਤੇ ਕਾਟੋ ਬੋਲਦੀ।
ਥੱਲੇ ਬੋਲਦੇ ਬੱਕਰੀਆਂ ਵਾਲੇ।
ਟਾਹਲੀ ਉੱਤੇ ਕਾਟੋ ਬੋਲਦੀ।
ਥੱਲੇ ਬੋਲਦੇ ਬੱਕਰੀਆਂ ਵਾਲੇ।
ਟਾਹਲੀ ਉੱਤੇ ਕਾਟੋ ਬੋਲਦੀ।
ਥੱਲੇ ਬੋਲਦੇ ਬੱਕਰੀਆਂ ਵਾਲੇ। ਬੱਲੇ ਬੱਲੇ ਬਈ ਦੁੱਧ ਪੀ ਲੈ ਰਾਮ ਰੱਖੀਏ।
ਰਾਮ ਰੱਖੀਏ।
ਆਵਾਜ਼ਾਂ ਮਾਰਦੇ ਬੱਕਰੀਆਂ ਵਾਲੇ। ਕਹਿ ਲੈਂਦੇ।
ਰਾਮ ਰੱਖੀਏ।
ਆਵਾਜ਼ਾਂ ਮਾਰਦੇ ਬੱਕਰੀਆਂ ਵਾਲੇ।
ਦੁੱਧ ਪੀ ਲੈ ਰਾਮ ਰੱਖੀਏ।
ਯੇ
ਬਾਜਾਂ ਮਾਰਦੇ ਬੱਕਰੀਆਂ ਵਾਲੇ। ਨੀ ਦੁੱਧ
ਦੁੱਧ ਦੇ ਗਲਾਸ ਬਦਲੇ ਯਾਰੀ ਤੋੜ ਗਏ ਬੱਕਰੀਆਂ ਵਾਲੇ। ਰਮਨ, ਯਾਰੀ ਤੋੜ ਗਏ ਬੱਕਰੀਆਂ ਵਾਲੇ।
ਦੁੱਧ ਦੇ ਗਲਾਸ ਬਦਲੇ।
ਯਾਰੀ ਤੋੜ ਗਏ ਬੱਕਰੀਆਂ ਵਾਲੇ। ਬੱਕਰੀ ਦਾ ਦੁੱਧ ਗਰਮੀ, ਧੀਏ ਛੱਡ ਗੁਜਰਾਂ ਦੀ ਯਾਰੀ। ਬੱਕਰੀ ਦਾ ਦੁੱਧ ਗਰਮੀ,
ਧੀਏ ਛੱਡ ਗੁਜਰਾਂ ਦੀ ਯਾਰੀ।
ਪੱਟੀ ਤੇਰੇ ਡੱਬੇ ਖੇਸ ਨੇ।
ਮੈਂ ਕਿਸੇ ਦੀ ਪੱਟੀ ਨਾ ਪੱਟ ਹੋਵਾਂ।
ਪੱਟੀ ਤੇਰੇ ਡੱਬੇ ਖੇਸ ਨੇ।
ਵੇ ਮੈਂ ਕਿਸੇ ਦੀ ਪੱਟੀ ਨਾ ਪੱਟ ਹੋਵਾਂ।
ਚੱਲ ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਜੱਟੀਆਂ ਨੇ ਚੂੜਾਂ ਪੱਟੀਆਂ। ਬੋਲੋ ਹਾਂ, ਜਿਆਦੀਆਂ ਨਾ ਹੋਣ ਤਾਂ। ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਜੱਟੀਆਂ
ਨੇ ਧੂੜਾਂ ਪੱਟੀਆਂ।
ਮਾਝੇ ਮਾਲਵੇ ਦੀਆਂ ਜੱਟੀਆਂ,
ਜੱਟੀਆਂ ਨੇ ਧੂੜਾਂ ਪੱਟੀਆਂ।
ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ,
ਜੱਟੀਆਂ ਨੇ ਧੂੜਾਂ ਪੱਟੀਆਂ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਖੀਰ ਦਾ, ਛੰਨੇ ਉੱਤੇ ਛੰਨਾ ਨਾ ਭਰਿਆ ਖੀਰ ਦਾ। ਖੜ ਕੇ ਦੇਖ ਸ਼ਕੀਨਾ ਗਿੱਧਾ ਪੈਂਦਾ ਜੋਣੀ ਹੀਰ ਦਾ, ਖੜ ਕੇ ਦੇਖ ਸ਼ਕੀਨਾ
ਗਿੱਧਾ ਪੈਂਦਾ ਸੋਹਣੀ ਹੀਰ ਦਾ,
ਖੜ ਕੇ ਦੇਖ ਸ਼ਕੀਨਾ ਚੱਲ ਹਰਜੀਤ, ਖੜ ਕੇ ਦੇਖ ਸ਼ਕੀਨਾ
ਗਿੱਧਾ ਪੈਂਦਾ ਹੀਰ ਦਾ, ਗਿੱਧਾ ਪੈਂਦਾ ਸੋਹਣੀ ਹੀਰ ਦਾ,
ਖੜ ਕੇ ਦੇਖ ਸ਼ਕੀਨਾ
ਗਿੱਧਾ ਪੈਂਦਾ ਸੋਹਣੀ ਹੀਰ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ। ਖੜ ਕੇ ਦੇਖ ਸ਼ਕੀਨਾ ਗਿੱਧਾ ਸਿੱਟੀ ਮਲਵੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਦੇਖ ਸ਼ਕੀਨਾ
ਗਿੱਧਾ ਪੈਂਦਾ ਮਲਵੈਣ ਦਾ,
ਖੜ ਕੇ ਦੇਖ ਸ਼ਕੀਨਾ ਗਿੱਧਾ।
ਪੈਂਦਾ ਮਲਵੈਣ ਦਾ।